ਲੋ ਜੀ ਮੈਂ ਤੁਹਾਡਾ ਮਿੱਤਰ ਜਵਾਰ ਚੋਦਰੀ ਤੇ ਆਪਾਂ ਬਾਦੂਕਾਤ ਹੁੰਦਾ ਬਲਕਿ ਅਕਸਰ ਹੀ ਹੁੰਦਾ ਕਿ ਜਦੋਂ ਕੋਈ ਇੱਕ ਇੰਡੀਵਿਜੂਅਲ ਕੋਈ ਐਕਟ ਕਰਦਾ ਤੇ ਉਹਦਾ ਸੁਸਾਇਟੀ ਦੇ ਉੱਤੇ ਅਸਰ ਹੁੰਦਾ ਚੰਗਾ ਐਕਟ ਕਰੇਗਾ ਤੇ ਚੰਗਾ ਅਸਰ ਪਾਏਗਾ ਮੰਦਾ ਐਕਟ ਕਰੇਗਾ ਤੇ ਭੜਾ ਪਵੇਗਾ ਤੇ ਦੁਨੀਆ ਜਿਹੜੀ ਸੁਸਾਇਟੀ ਜਿਹੜੀ ਫਿਰ ਉਹਨੂੰ ਫਿਰ ਆਪਣਾ ਉਸੇ ਤਰ੍ਹਾਂ ਹੀ ਵੇਖਦੀ ਤੇ ਮਹਿਸੂਸ ਵੀ ਕਰਦੀ ਬਿਲਕੁਲ ਇਸੇ ਤਰ੍ਹਾਂ ਹੀ ਇੱਕ ਐਕਟ ਜਿਹੜਾ ਇੱਕ ਚੜ੍ਹਦੇ ਪੰਜਾਬ ਵੱਲੋਂ ਇੱਕ ਔਰਤ ਜਿਹੜੀ ਸੀ ਉਹ ਆਈ ਆ ਕੇ ਉਹਨੇ ਜਿਹੜਾ ਸੀ ਆਪਣਾ ਵੀਜ਼ੇ ਦੇ ਜਿਹੜਾ ਕਾਨੂੰਨ ਸੀ ਉਹਦਾ ਉਲੰਘਣ ਕੀਤਾ ਉਹਦਾ ਮਿਸਯੂਜ਼ ਕੀਤਾ ਫਿਰ ਇੱਥੇ ਆ ਕੇ ਆਪਣਾ ਸ਼ਾਦੀ ਕਰ ਲਈ ਫਿਰ ਓਵਰਸਟੇ ਕਰ ਲਿਆ ਹੁਣ ਅਸੀਂ ਤੁਹਾਨੂੰ ਇਹਦੇ مختلف ਨਜ਼ਰੀਆਤ ਦੇ ਵੱਖ-ਵੱਖ ਤਰੀਕੇ ਦੇ ਨਾਲ ਇਹਨੂੰ ਦੇਖ ਰਹੇ ਹਾਂ ਇਸ ਈਸ਼ੂ ਨੂੰ ਕੀ ਹੋਣਾ ਚਾਹੀਦਾ ਅਸੀਂ ਧਾਰਮਿਕ ਤਰੀਕੇ ਨਾਲ ਵੀ ਦੇਖਿਆ ਹੈ ਲੀਗਲ ਤਰੀਕੇ ਨਾਲ ਵੀ ਦੇਖਿਆ ਹੈ ਅੱਜ ਜਰਾ ਮੈਂ ਇੱਕ ਸੋਸ਼ਲ ਜਿਹੜਾ ਹੈ ਦਾ ਐਸਪੈਕਟ ਹੈ ਮੁਹਾਰਿਰੇ ਦੇ ਵਿੱਚ ਉਸ ਤੋਂ ਫਿਰ ਰਿਲੇਟਡ ਟੂ ਹਰ ਬੰਦੇ ਦਾ ਜਿਹੜਾ ਜ਼ਾਤੀ ਰਾਈਟ ਹੈ ਉਹ ਤੋਂ ਫਿਰ ਫੀਮੇਲ ਦੇ ਔਮਨ ਦਾ ਜਿਹੜਾ ਆਪਣਾ ਰਾਈਟ ਹੈ ਉਹਦੇ ਹਵਾਲੇ ਦੇ ਨਾਲ ਇਸ ਇਸ਼ੂ ਨੂੰ ਦੇਖਦੇ ਆ ਸਰਬਜੀਤ ਕੌਰ ਡਾਕਟਰ ਸਾਹਿਬਾ ਬਹੁਤ ਬਹੁਤ ਧੰਨਵਾਦ ਹੁਣ ਬਹੁਤ ਕੁਝ ਪਾਣੀ ਕਿੰਨੇ ਪੁਲਾ ਦੇ ਵਿੱਚੋਂ ਲੰਘ ਚੁਕਿਆ ਉਹਨੇ ਵੀਜ਼ੇ ਦੇ ਖਿਲਾਫ ਅਰਜੀ ਕਰ ਲਈ ਗਲਤ ਰਾਹ ਲੈ ਲਿਆ ਓਵਰਸਟੇ ਹੋ ਗਿਆ ਇੱਥੇ ਅਦਾਲਤ ਵਿੱਚ ਵੀ ਕੇਸ ਚਲਾ ਗਿਆ ਇੱਥੇ ਹੁਣ ਸਾਰਾ ਕੁਝ ਇੱਥੇ ਹੁਣ ਲੋਕ ਉਹਨੂੰ ਬੰਦਨਾ ਮੁxtਲਫ ਗੱਲਾਂ ਕਰਦੇ ਪਾਣੇ ਇੱਥੋਂ ਅੱਗੇ ਹੁਣ ਕਿ ਉਹਦਾ ਹੁਣ ਸੀ ਕੀ ਕਰਨਾ ਚਾਹੀਦਾ ਇੱਥੋਂ ਅਸੀਂ ਕਿਸ ਤਰ੍ਹਾਂ ਚੱਲੀਏ ਕਿ ਜਿਹੜਾ ਆਪਣਾ ਇਸ ਇਸ਼ੂ ਤੋਂ ਅਸੀਂ ਨਿਬੜ ਸਕੀਏ ਜਾਂ ਕਿ ਵੱਧ ਸਕੀਏ। ਲਿਖੋ ਸਾਰੇ ਦਾ ਸਾਰਾ ਜਵਾਬ ਭਈ ਇਸ਼ੂ ਜਿਹੜਾ ਹੈ ਉਹ ਕ੍ਰਾਈਮ ਦਾ ਹੈ। ਇੱਕ ਵੀ ਕ੍ਰਾਈਮ ਹੈ ਦੂਸਰਾ ਵੀ ਕ੍ਰਾਈਮ ਹੈ ਤੇ ਕ੍ਰਿਮੀਨਲ ਐਕਟੀਵਿਟੀ ਹੈ। ਜਿਹਨੂੰ ਅਸੀਂ مسلسل ਇੱਕ ਰਿਲੀਜੀਅਸ ਤੇ ਇੱਕ ਨੈਸ਼ਨਲ ਲੈਂਸ ਨਾਲ ਦੇਖ ਦੇਖ ਰਹੇ ਹਾਂ। ਅਸੀਂ ਉਹਦੇ ਕ੍ਰਾਈਮ ਨੂੰ ਇੱਕ ਰਿਲੀਜੀਅਨ ਦੇ ਐਂਗਲ ਨਾਲ ਵੇਖਣਾ ਚਾ ਰਹੇ ਹਾਂ ਅਸੀਂ ਉਹਦੇ ਐਕਸ਼ਨਸ ਨੂੰ ਅਸੀਂ ਇੱਕ ਨੈਸ਼ਨੈਲਿਟੀ ਦੇ ਪਰਸਪੈਕਟਿਵ ਨਾਲ ਵੇਖਣਾ ਚਾ ਰਹੇ ਹਾਂ ਲਾਈਕਵਾਇਜ਼ ਸਾਡੇ ਐਕਸ਼ਨਸ ਜਿਹੜੇ ਨੇ ਉਹ ਵੀ ਇੱਕ ਪਾਕਿਸਤਾਨੀ ਹੋਣ ਦੇ ਨਾਤੇ ਤੇ ਸਾਡੇ ਰਿਲੀਜੀਅਨ ਦੇ ਪੁਆਇੰਟ ਆਫ View ਨਾਲ ਵੇਖੇ ਜਾ ਰਹੇ ਨੇ ਤੇ ਇਹ ਅਲਟੀਮੇਟਲੀ ਇਹਨੂੰ ਮੈਂ ਸ਼ੁਰੂ ਵਿੱਚ ਸਿਰਫ ਤੁਸੀਂ ਬਹੁਤ ਐਕਸਟੈਂਸਿਵਲੀ ਕਵਰ ਕਰ ਰਹੇ ਹੋ ਡੇ ਬਾਈ ਡੇ ਤੇ ਮੈਂ ਤੁਹਾਨੂੰ ਜ਼ਰੂਰ ਵਾਚ ਕਰ ਰਹੀ ਹਾਂ ਲੇਕਿਨ ਮੇਰਾ ਇਹਦੇ ਵਿੱਚ ਕੋਈ ਪਾਰਟਿਸਿਪੇਟ ਕਰਨ ਦਾ ਐਸਾਜ ਕੋਈ ਪਲਾਨ ਨਹੀਂ ਸੀ ਕਿਉਂਕਿ ਮੇਰਾ ਜ਼ਾਇਰ ਤੁਹਾਡਾ ਤੇ ਫੀਲਡ ਹੈ ਤੇ ਕ੍ਰਾਈਮ ਇਨਵੈਸਟੀਗੇਸ਼ਨ ਤੇ ਐਸਾਰੀ ਜਿਹੜੀ ਹੁੰਦੀ ਹੈ ਚੀਜ਼ਾਂ ਨੂੰ ਬਹੁਤ ਸਮਝ ਕੇ ਉਹਨਾਂ ਨੂੰ ਪ੍ਰੈਜ਼ੈਂਟ ਕਰਨਾ ਜਿਹੜਾ ਖਾਸ ਤੌਰ ਤੇ ਸੋਸ਼ਲ ਇਸ਼ੂਜ਼ ਨੂੰ ਤੇ ਮੈਂ ਹੁਣ ਰੀਸੈਂਟਲੀ ਸੋਸ਼ਲ ਮੀਡੀਆ ਤੇ ਦੇਖ ਰਹੀ ਹਾਂ ਕਿ ਇਹ ਚੀਜ਼ਾਂ ਜਿਹੜੀਆਂ ਨੇ ਦੇ ਵਿੱਚ ਬਹੁਤ ਹੀ ਪ੍ਰੋਗਰਾਮਡ ਕਿਸਮ ਦਾ ਪ੍ਰੋਪਗੈਂਡਾ ਐਡ ਹੋ ਰਿਹਾ ਹੈ ਉਹ ਉਹ ਡਿਜ਼ਾਈਨਡ ਪ੍ਰੋਪਗੈਂਡਾ ਐਡ ਹੋ ਰਿਹਾ ਹੈ ਤੁਹਾਨੂੰ ਸਾਨੂੰ ਇੱਕ ਗੱਲ ਮੈਂ ਪਹਿਲਾਂ ਉਹਦੇ ਤੋਂ ਬਾਅਦ ਫਿਰ ਕਿਉਂਕਿ ਗੱਲ ਖਿਲਰ ਜਾਂਦੀ ਹੈ ਇੱਕ ਗੱਲ ਮੈਂ ਇਹ ਕਰਨਾ ਚਾਹਾਂਗੀ ਖਾਸ ਤੌਰ ਤੇ ਜਿਹੜੀ ਸਾਡੀ نسل ਹੈ ਤੁਹਾਡੀ نسل ਹੈ ਕਿ 1947 ਵਿੱਚ ਜੋ ਕੁਝ ਹੋਇਆ ਸੀ ਉਹਨੂੰ ਸਿਖਾ ਸਿੱਖ ਪੰਜਾਬੀ ਤੇ ਮੁਸਲਮਾਨ ਪੰਜਾਬੀ ਜਿਹੜੇ ਨੇ ਉਹਨਾਂ ਨੇ ਭੁਲਾਣ ਵਾਸਤੇ ਬਹੁਤ ਮਿਹਨਤ ਕੀਤੀ ਮਿਹਨਤ ਕੀਤੀ ਉਹਨਾਂ ਦੀ ਬਹੁਤ ਜ਼ਿਆਦਾ ਇਹਦੇ ਉੱਤੇ ਐਫਰਟ ਲੱਗੀ ਹੈ ਬਹੁਤ ਜ਼ਿਆਦਾ ਵੱਡਾ ਤੇਲ ਦਵਾ ਪਾਰਟੀਆਂ ਨੇ ਕੀਤਾ ਤੇ ਅੱਜ ਤੁਸੀਂ ਵੇਖਦੇ ਹੋ ਕਿ ਅਸੀਂ ਕੋਈ ਚੀਜ਼ ਹੈ ਹੀ ਨਹੀਂ ਅਸੀਂ ਇੱਕ ਦੂਜੇ ਨਾਲ ਇਸ ਤਰ੍ਹਾਂ ਮਹਿਸੂਸ ਕਰਨੇ ਆ ਕਿ ਜਿਵੇਂ ਅਸੀਂ ਆਪਣੇ ਆਂ ਅਸੀਂ ਆਪਸ ਚ ਆਂ ਜੀ ਇਸ ਐਂਗਲ ਨੂੰ ਹਮੇਸ਼ਾ ਜ਼ੇਹਨ 'ਚ ਰੱਖਿਆ ਕਰੋ ਤੇ ਉਹ ਤੁਸੀਂ ਅਗਰ ਹੁਣ ਸੋਸ਼ਲ ਮੀਡੀਆ ਵੇਖੋ ਤੇ ਉਹਦੇ ਉੱਤੇ ਦਿਖਾਇਆ ਜਾ ਰਿਹਾ ਹੈ ਕਿ ਜੀ ਖਾਸ ਤੌਰ ਤੇ ਇੱਕ ਸਿੱਖ ਔਰਤ ਹੈ ਇੱਕ ਮੁਸਲਮਾਨ ਮਰਦ ਹੈ ਇੱਕ ਇੰਡੀਅਨ ਔਰਤ ਹੈ ਇੱਕ ਪਾਕਿਸਤਾਨੀ ਮਰਦ ਹੈ ਫਿਰ ਖਾਸ ਤੌਰ ਤੇ ਕੁਝ ਲੋਕ ਐਸੇ ਨੇ ਜਿਹੜੇ ਫਿਰ ਖਾਸ ਤੌਰ ਤੇ ਜਿਹੜੇ ਪੰਜਾਬੀ ਸਿੱਖ ਨੇ ਉਹ ਆਪਣੇ ਸੋਸ਼ਲ ਮੀਡੀਆ ਤੋਂ ਬਹੁਤ ਐਕਸਟੈਂਸਿਵਲੀ ਪੋਸਟ ਕਰ ਰਹੇ ਨੇ ਉਹਨੂੰ ਸਿੱਖ ਨਾ ਆਖੋ ਉਹਦੇ ਨਾਲ ਦੇ ਨਾਲ ਕੋਰ ਨਾ ਲਾਓ ਕੱਲ ਵੀ ਤੁਹਾਡੇ ਪ੍ਰੋਗਰਾਮ 'ਚ ਕੋਈ ਇਹ ਗੱਲ ਕਰ ਰਿਹਾ ਸੀ ਤੇ ਉਹਦੇ ਬਾਅਦ ਫਿਰ ਐ ਕਿ ਜੀ ਸਾਥ ਫਿਰ ਐ ਵੀ ਕਿ ਤਿੰਨ ਚਾਰ ਹੋਰ ਵਾਕਏ ਨਾਲ ਜੋੜ ਕੇ ਕਿ ਮੁਸਲਮਾਨ ਜਿਹੜੇ ਨੇ ਉਹ ਕੋਈ ਇਹਦੇ ਵਿੱਚ ਕੋਈ ਗਰੂਮਿੰਗ ਵਾਲਾ ਐਲੀਮੈਂਟ ਜਿਹੜਾ ਵੈਸਟ ਵਿੱਚ ਸਾਡਾ ਤੇ ਗਰੂਮਿੰਗ ਦੀ ਟ੍ਰਾਂਸਲੇਸ਼ਨ ਸੀ ਵੀ ਬੰਦਾ ਕਿਸੇ ਨੂੰ ਗਰੂਮ ਕਰਦਾ ਕੋ ਚੰਗੇ ਕੱਪੜੇ ਪਾਣੇ ਸ਼ੁਰੂ ਕਰ ਦਿੰਦਾ ਬਿਲਕੁਲ ਇਹ ਇਹਨੂੰ ਕੀ ਗੁਰਗੇਂਟਰ ਸਾਹਿਬ ਕੀ ਗਰੂਮ ਕਰਨਾ ਗਰੂਮ ਕੀਤੀ ਕਰਾਈ ਪੜੀ ਪੜਾਈ ਸਾਰਾ ਸਾਰਾ ਕੋਈ ਅੱਗਾ ਪਿੱਛਾ ਤੇ ਵੇਖ ਕੇ ਵੇਖਿਆ ਆ 55 ਸਾਲਾਂ ਦੀ ਔਰ ਔਰਤ ਹੈ ਇਹਨਾਂ ਨੂੰ ਕੋਈ ਬੱਚਿਆਂ ਵਿੱਚ ਗਰੂਮ ਕਰਨ ਵਾਲਾ ਜਿਵੇਂ ਹਰ ਵੇਲੇ ਇੱਕ ਨਾ ਪੂਰਾ ਪ੍ਰੋਪਾਗੈਂਡਾ ਸਾਡੇ ਉੱਤੇ ਹੁੰਦਾ ਹੈ ਨਾ ਤੇ ਹੁਣ ਹੁੰਦਾ ਹੈ ਵੇ ਕਿ ਉਹ ਬੀਜੇਪੀ ਦੇ ਜਿਹੜੇ ਹੈਂਡਲਰ ਨੇ ਨਾ ਉਹਨਾਂ ਨੂੰ ਬੜੀ ਬੇਤਲਬੀ ਹੈ ਉਹਨਾਂ ਨੇ ਬੜੀ ਬੇਤਲਬੀ ਉਹਨਾਂ ਨੇ ਕਿਹਾ ਇਹ ਤੇ ਬੜਾ ਮਜ਼ੇਦਾਰ ਕੰਮ ਹੈ ਕਿਉਂਕਿ ਸੇਖ ਜਿਹੜੇ ਨੇ ਉਹ ਇਸ ਗੱਲ ਦੇ ਉੱਤੇ ਉਹਨਾਂ ਦੇ ਨੇ ਜੀ ਉਹ ਸੇਖੀ ਕੋਈ ਨਹੀਂ ਉਹਨੂੰ ਸਿੱਖਣਾ ਉਹਦੇ ਨਾਲ ਨਾਲ ਹੋਰ ਨਾ ਲਾਓ ਤੇ ਅਸੀਂ ਫਿਰ ਇਹ ਤੇ ਅਸੀਂ ਬਹੁਤ ਜ਼ਿਆਦਾ ਇਹਨੂੰ ਮਿਲਾ ਸਕਨੇ ਆ ਤੇ ਮੇਰਾ ਕਹਿਣ ਦਾ ਮਤਲਬ ਹੈ ਵੇ ਕਿ ਜਦੋਂ ਤੁਸੀਂ ਕਿਸੇ ਇੰਡੀਵਿਜੂਅਲ ਦੇ ਕ੍ਰਾਈਮ ਨੂੰ ਅ ਮਜ਼ਹਬ ਦੇ ਲੈਂਸ ਨਾਲ ਵੇਖਦੇ ਹੋ ਖਾਸ ਤੌਰ ਤੇ ਇਹ ਆਖਣਾ ਕਿ ਜੀ ਕਿਉਂਕਿ ਉਹਦਾ ਕਿਰਦਾਰ ਇੰਨਾ ਐਸਾ ਐ ਸੋ ਐ ਐ ਤੇ ਉਹ ਤੇ ਉਹ ਤੇ ਸਿੱਖ ਹੋ ਹੀ ਨਹੀਂ ਸਕਦੀ ਨਹੀਂ ਤੁਸੀਂ ਇਹ ਕੋਈ ਮੁਸਲਮਾਨ ਵੀ ਨਹੀਂ ਕਿਸੇ ਨੂੰ ਕਹਿ ਸਕਦਾ ਤੁਸੀਂ ਖੁਦਾ ਨਹੀਂ ਤੁਹਾਡੇ ਕੋਲ اختیار ਨਹੀਂ ਕਿ ਤੁਸੀਂ ਕਿਸੇ ਦੇ ਕਰਮ ਦੇ ਬਾਅਦ ਇਹ ਡਿਸਾਈਡ ਕਰ ਸਕੋ ਤੁਸੀਂ ਜਜ ਜਿਊਰੀ ਤੇ ਐਗਜ਼ੀਕਿਊਸ਼ਨਰ ਬਣ ਕੇ ਇਹ ਡਿਸਾਈਡ ਕਰ ਲਓ ਕਿ ਜੀ ਅਗਲਾ ਬੰਦਾ ਸਿੱਖ ਹੈ ਜਾਂ ਨਹੀਂ ਕਿਉਂਕਿ ਉਹਦਾ ਹੈ ਉਹਨੇ ਇਹ ਪੇਸ਼ ਕਰਤੀ ਹੈ ਹਾਂ ਯੋਨੇ ਐਕਟ ਕਰ ਦਿੱਤੇ ਐ ਤੁਹਾਡੇ ਕੋਲ ਕੋਈ ਐ ਪਰਮਾਤਮਾ ਕੋਲ اختیار ਹੈ ਕਿ ਉਹ ਡਿਸਾਈਡ ਕਰੇ ਤੁਸੀਂ ਕਿਸੇ ਦੇ ਨੇਕ ਹੋਣ ਦਾ ਜਾਂ ਬਦ ਹੋਣ ਦਾ ਤੁਹਾਡੇ ਕੋਲ ਸਰਟੀਫਿਕੇਟ ਵੰਡਣ ਦੀ ਤੁਹਾਨੂੰ ਕੋਈ ਗੁੰਜਾਇਸ਼ ਨਹੀਂ ਦੂਸਰੀ ਇੱਕ ਬਹੁਤ ਵੱਡੀ ਗੱਲ ਹੈ ਜੀ ਕਿ ਉਹ ਜੀ ਉਹਨੇ ਵਾਇਲੇਸ਼ਨ ਕੀਤੀ ਹੈ ਪਿਲਗ੍ਰਿਮੇਜ ਵੀ ਜੇ ਵੀਜ਼ੇ ਦਿੱਤੇ ਉਹਦੇ ਤੇ ਅਸੀਂ ਹੁਣ ਬੜੇ ਗੁੱਸੇ ਚਾਹਤੇ ਪਿਲਗ੍ਰਿਮੇਜ ਵੀਜ਼ਾ ਸਾਡੇ ਕੋਲ ਸਾਡੇ ਪਾਕਿਸਤਾਨ ਜਾਂਦੇ ਨੇ ਮੱਕੇ ਮਦੀਨੇ ਬੰਦੇ ਉੱਥੋਂ ਬਾਹਰ ਫੜ ਫੜ ਕੇ ਕੱਢਨੇ ਪੈਂਦੇ ਨੇ ਉੱਥੇ ਜਾ ਕੇ ਫਕੀਰ ਬਣ ਜਾਂਦੇ ਨੇ ਉੱਥੇ ਭੀਖ ਮੰਗਣ ਦੇ ਹੁੰਦੇ ਵੇ ਇਹ انسان ਹੀ ਨਾ ਇੱਕ ਫੰਡਾਮੈਂਟਲੀ ਫਲੌਡ ਮਸ਼ੀਨ ਹੈ ਠੀਕ ਹੈ ਖਤਾ ਦਾ ਪੁਤਲਾ ਜਿਹਨੂੰ ਆਖੀਏ ਜਿਹਨੂੰ ਇਸਲਾਮ ਚ ਆਖੀ ਹੈ ਜੀ ਤੁਸੀਂ ਤੋਬਾ ਦੇ ਦਰਵਾਜ਼ੇ ਤੁਹਾਡੇ ਵਾਸਤੇ ਖੁੱਲੇ ਨੇ ਦੋਸਤੋ ਵੀ ਇਹਨੂੰ ਅਸੀਂ ਇਹਨੂੰ ਅਸੀਂ ਅਗਰ ਦੇਖੋ ਨਾ ਇਹ ਹੁਣ ਤੁਸੀਂ ਪੀਲੀਗ੍ਰਮ ਵਿਜੇ ਦਾ ਪਾਤਾ ਤੇ ਇਹਦੇ ਵਿੱਚ ਇਹ ਵੀ ਤੇ ਹੋ ਸਕਦਾ ਨਾ ਕਿ ਹੁਣ ਭਾਜਪਾ ਦੀ ਸਰਕਾਰ ਦਾ ਜਾਂ ਹਿੰਦੁਸਤਾਨੀ ਦਾ ਕਨਸਟੈਂਟ ਇਹ ਰਿਹਾ ਕਿ ਸਿੱਖ ਜਿਹੜੇ ਨੇ ਇਹ ਇਹ ਚੜਦੇ ਲੈਂਦੇ ਹਲ ਮੂੰਹ ਹੀ ਨਾ ਕਰਨ ਇਸ ਤਰ੍ਹਾਂ ਦੀ ਕਰਕੇ ਜਿਸ ਤਰ੍ਹਾਂ ਪਹਿਲੇ 10 ਬੰਦੇ ਵਿੱਚ ਪਾਕਿਸਤਾਨੀ ਵਾਰਡ ਦਿੱਤੇ ਸੀ ਕਿ ਤੁਸੀਂ ਚਲੇ ਜਾਓ ਜਿਨ੍ਹਾਂ ਦੇ ਵੀਜ਼ੇ ਐਕਸਪਾਇਰ ਨੇ ਦਾ ਆਊਟ ਪਾਸ ਬਣਨੇ ਸੀ ਇਸ ਤਰ੍ਹਾਂ ਹੀ ਇਸ ਤਰ੍ਹਾਂ ਦੀ ਰੀਟੈਂਟਡ ਮੀਨ ਕੇ ਜਿਹੜੀ ਸੀ ਕ੍ਰਿਮੀਨਲ ਇੱਕ ਮਾਈਂਡ ਦੀ ਬੰਦੀ ਨੂੰ ਪਾਕਿਸਤਾਨ ਭੇਜ ਦਿੱਤਾ ਤਾਂ ਕਿ ਬਾਕੀ ਸਿੱਖਾਂ ਤੇ ਪ੍ਰੋਪਾਗੈਂਡਾ ਕੀਤਾ ਜਾ ਸਕੇ ਉਹਨਾਂ ਨੂੰ ਕਿਹਾ ਜAVE ਜਿਵੇਂ ਪਹਿਲੇ ਕਿਹਾ ਗਿਆ ਜੀ ਕਿ ਕਲੀਆਂ ਬੁੜੀਆਂ ਨੂੰ ਭੇਜੋ ਹੀ ਨਾ ਜੀ ਹੁਣ ਤਾਂ ਕਿ ਜ਼ਿਆਦਾ ਜ਼ਿਆਦਾ ਲੋਕ ਜਿਹੜੇ ਡਰਨ ਪਰਿਵਾਰ ਆਏ ਨਾ ਪੂਰੇ ਸਿਰ ਬੰਦੇ ਬੰਦੇ ਥੋੜੇ ਬੰਦੇ ਟੋਕਨ ਵਾਸਤੇ ਆ ਜਾਕਰ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਐਹੀ ਮੇਰਾ ਪੁਆਇ ਇਹਦੇ ਤਰਫ ਹੀ ਸਾਨੂੰ ਧਕੇ ਲਿਆ ਜਾ ਰਿਹਾ ਜਿਦੋਂ ਸੇਖ ਜਿਹੜੇ ਨੇ ਉਹ ਐ ਕਹਿਣਗੇ ਕਿ ਪਾਕਿਸਤਾਨ ਸਹੀ ਨਹੀਂ ਕਰ ਰਿਹਾ ਪਾਕਿਸਤਾਨ ਨੂੰ ਨੂੰ ਪੇਜਣਾ ਪਵੇਗਾ ਤੇ ਅਸੀਂ ਫਿਰ ਸ਼ਰਮਿੰਦੀ ਜੀ ਹੋ ਕੇ ਬਹਿ ਜਾਂਦੇ ਕਿ ਜੀ ਅਸੀਂ ਕੀ ਕਰੀਏ ਤੇ ਉਹਦਾ ਜਵਾਬ ਹੈ ਵੇ ਕਿ ਇਹ ਇੱਕ ਕ੍ਰਾਈਮ ਹੈ ਤੁਸੀਂ ਇਹਨੂੰ ਰਿਲੀਜੀਅਨ ਦੇ ਲੈਂਸ ਨਾਲ ਤੁਸੀਂ ਇਹਨੂੰ ਇੱਕ ਮੂਲਕ ਦੇ ਲੈਂਸ ਨਾਲ ਕਿਉਂ ਪੇਵਿੰਦੇ ਹੋ ਬਿਲਕੁਲ ਇਹ ਇੱਕ ਕ੍ਰਾਈਮ ਹੈ ਇਹ ਉਥੋਂ ਵੀ ਕ੍ਰਾਈਮ ਆਇਆਗੇ ਇੱਥੇ ਵੀ ਇਹ ਕ੍ਰਾਈਮ ਦੀ ਇਨਵੈਸਟੀਗੇਸ਼ਨ ਹੋਣੀ ਹੈ ਤੇ ਕ੍ਰਿਮੀਨਲ ਇਨਵੈਸਟੀਗੇਸ਼ਨ ਦੇ ਵਿੱਚ ਮੈਨੂੰ ਇਹ ਦੱਸੋ ਕਿ ਕੱਲ ਨੂੰ ਇਹਦੇ ਵਿੱਚ

ਉਸ औरत ਦੀ ਲਾਈਫ ਤੇ ਅਲਟੀਮੇਟਲੀ ਖਤਰੇ 'ਚ ਹੈ ਹੀ ਕਿ ਜਿਹਨੂੰ ਇਹ ਆਖਿਆ ਜਾ ਰਿਹਾ ਹੈ ਕਿ ਜੀ ਉਹ ਸਿੱਖ ਨਹੀਂ ਜਿਹਨੂੰ ਇਹ ਆਖਿਆ ਜਾ ਰਿਹਾ ਜੀ ਉਹਦਾ ਕਿਰਦਾਰ ਨਹੀਂ ਚੰਗਾ ਜਿਹਨੂੰ ਇਹ ਆਖਿਆ ਜਾ ਰਿਹਾ ਜੀ ਚੁੱਕ ਕੇ ਆਪਣੇ ਮੁਲਕ ਚ ਬਾਹਰ ਸੁੱਟੋ ਉਹਦੀ ਉੱਥੇ ਗਰੰਟੀ ਕੌਣ ਦੇਵੇਗਾ ਜਿਹਦੇ ਵਿੱਚ ਵੈਸੇ ਹੀ ਇੱਕ ਮਾਈਨੋਰਟੀ ਦੀ ਕੋਈ ਗਰੰਟੀ ਕੋਈ ਨਹੀਂ ਉਹਦੇ ਵਿੱਚ ਪਾਕਿਸਤਾਨ ਨੂੰ ਆਖਿਆ ਜਾ ਰਿਹਾ ਹੈ ਕਿ ਜੀ ਫੋਰਸ ਕੀਤਾ ਜਾ ਰਿਹਾ ਤੁਸੀਂ ਇਹਨੂੰ ਭੇਜੋ ਤੁਸੀਂ ਇਹਨੂੰ ਪਾਕਿਸਤਾਨੀਆਂ ਨੂੰ ਰੱਖ ਕੇ ਉਹਦਾ ਚਾਰ-ਪਾਣਾ ਹਾਂ ਪਾਕਿਸਤਾਨ ਨੇ ਉਹਨੂੰ ਭੇਜਣਾ ਹੀ ਭੇਜਣਾ ਹੈ ਲੇਕਿਨ ਫਿਲਹਾਲ ਹਲੀ ਐਸੀ ਕੋਈ ਸੂਰਤ ਹਾਲ ਨਹੀਂ ਲੇਕਿਨ ਤੇ ਮਿਸਾਲ ਦੇ ਤੌਰ ਤੇ ਜੀਓਜ਼ ਸ਼ਾਮਿਲ ਹੋ ਜਾਂਦੀਆਂ ਨੇ ਇੱਥੇ ਪਾਕਿਸਤਾਨ ਦੇ ਵਿੱਚ ਵੀ ਬਹੁਤ ਜ਼ਿਆਦਾ ਐਸੀਆਂ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਹਿਊਮਨ ਰਾਈਟਸ ਦੀ ਬੇਸ ਤੇ ਆਂਦੀਆਂ ਨੇ ਜੀ ਤੁਸੀਂ ਇੰਟਰਨੈਸ਼ਨਲ ਰੂਲਸ ਨੂੰ ਫੋਲੋ ਕਰੋ ਅਗਰ ਉਸਔਰਤ ਨੂੰ ਉਥੇ ਉਹਦੀ ਜਾਨ ਨੂੰ ਖਤਰਾ ਹੈ ਤੇ ਨਹੀਂ ਭੇਜਣਾ ਤੇ ਫਿਰ ਤੁਸੀਂ ਕੀ ਆਖੋਗੇ ਤੁਸੀਂ ਪਾਕਿਸਤਾਨ ਦੇ ਦੁਸ਼ਮਣ ਬਣ ਜਾਓਗੇ ਤੁਸੀਂ ਇਨੇ ਟਨਲ ਵਿਜਨ ਨਾਲ पे ਚਲਦੇ ਹੋ ਕਿ ਤੁਸੀਂ ਤੁਸੀਂ ਮੇਰੇ ਜਜ਼ਬਾਤ ਨੂੰ ਤੁਹਾਡੇ ਜਜ਼ਬਾਤ ਨੂੰ ਤੁਸੀਂ ਲੀਗਲ ਫਰੇਮਵਰਕ ਦੇ ਵਿੱਚ ਵੇਖਣਾ ਚਾਹੁੰਦੇ ਹੋ ਇੱਕ ਇਸ ਗੱਲ ਦੇ ਵਿੱਚੋਂ ਆਪਣੇ ਜਜ਼ਬਾਤ ਸਾਈਡ ਤੇ ਰੱਖੋ ਲੀਗਲ ਫਰੇਮਵਰਕ ਨਾਲ ਇਹ ਦੂਸਰਾ ਮੇਰੇ ਨਾਲ ਤੇ ਤੁਹਾਡੇ ਨਾਲ تعلق ਵਾਸਤੇ ਲੀਗਲ ਫਰੇਮਵਰਕ ਵਿੱਚ ਨਾ ਰੱਖੋ ਜਜ਼ਬਾਤ ਰੱਖੋ ਦੋਵੇਂ ਚੀਜ਼ਾਂ ਮਿਕਸ ਮਤ ਕਰੋ ਯਾਨੀ ਇੱਕ ਔਰਤ ਜਿਹੜੀ ਇੱਕ ਹੋਰ ਜਿਹੜਾ ਵੱਡਾ ਸਵਾਲ ਹੈ ਜੀ ਕਿ ਪਾਕਿਸਤਾਨ ਨੇ ਕ੍ਰਿਮੀਨਲ ਰੂਨ ਕਿਵੇਂ ਦਿੱਤਾ ਜਿਵੇਂ ਅਸੀਂ ਹੁਣ ਬਾਤ ਪੜਨ ਜਾਂਦੇ ਆ ਮਲਟੀਪਲ ਟਾਈਮ ਜਿਹੜੇ ਨੇ ਸਾਡੇ ਪਾਸਪੋਰਟ ਭਰੇ ਨੇ ਵੀਜ਼ਾ ਲਵਾ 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 ਸਾਨੂੰ ਇਸ ਚੀਜ਼ ਦਾ ਮਤਲਬ ਫਰਸਟ ਹੈਂਡ ਐਕਸਪੀਰੀਅੰਸ ਹੈ ਕਿ ਜਦੋਂ ਤੁਹਾਡੇ ਕੋਲ ਕ੍ਰਿਮੀਨਲ ਰਿਕਾਰਡ ਮੰਗਿਆ ਜਾਂਦਾ ਤੁਸੀਂ ਪਾਕਿਸਤਾਨ ਵਿੱਚ ਜਾ ਕੇ ਪੁਲਿਸ ਵਿੱਚੋਂ ਆਪਣੇ ਜਿਹੜਾ ਤੁਹਾਡਾ ਅ ਰਜਿਸਟਰਡ ਕਾਰ ਹੈ ਉਸ ਥਾਣੇ ਤੋਂ ਉਸ ਥਾਣੇ ਦੇ ਇਲਾਵਾ ਤੁਹਾਨੂੰ ਕਿਰੋਨੀ ਲੱਭਦਾ ਉਸ ਥਾਣੇ ਤੋਂ ਤੁਸੀਂ ਜਾ ਕੇ ਆਪਣਾ ਅ ਜਾ ਕੇ ਰਿਕਾਰਡ ਕਰਵਾਉਂਦੇ ਹੋ ਕਿ ਤੁਸੀਂ ਕ੍ਰਿਮੀਨਲ ਨਹੀਂ ਪੁਲਿਸ ਕੋਲੋਂ ਕੈਰੈਕਟਰ ਸਰਟੀਫਿਕੇਟ ਲਈਦਾ ਦੇਖੋ ਨਾ ਅੱਛਾ ਉਹ ਜਿਹੜਾ ਕ੍ਰਿਟੀ ਕੈਰੈਕਟਰ ਸਰਟੀਫਿਕੇਟ ਹੈ ਉਹ ਤੁਹਾਡੇ ਆਪਣੇ ਜ਼ਿਲ੍ਹੇ ਦਾ ਹੁੰਦਾ ਹੈ ਤੁਹਾਡੇ ਆਪਣੇ ਇਲਾਕੇ ਦਾ ਹੁੰਦਾ ਹੈ ਉਹ ਤੁਸੀਂ ਵੋਲੰਟੇਰੀਲੀ ਆਪ ਜਾ ਕੇ ਲੈਣਾ ਹੁੰਦਾ ਹੈ ਉਦੇ ਬਾਅਦ ਤੁਸੀਂ ਉਸੇ ਸਰਟੀਫਿਕੇਟ ਨੂੰ ਇੰਟੀ ਮਿਨਿਸਟਰੀ ਆਫ ਇੰਟੀਰੀਅਰ ਚ ਜਾਂਦੇ ਹੋ ਉਥੇ ਲੈਂਡ ਚ ਲਗਦੇ ਹੋ ਕੋਈ 10 15 ਰੁਪਏ ਦੀ ਉਧੇ ਤੇ ਪਰਚੀ ਲਵਾਉਂਦੇ ਹੋ ਮੋਹਰ ਲਵਾਉਂਦੇ ਹੋ ਉਹ ਕਾਗਜ਼ ਫਿਰ ਤੁਹਾਡਾ ਲੈਜਿਟਮਾਈਜ਼ ਉਹਦੇ ਬਾਅਦ ਤੁਸੀਂ ਉਸ ਕਾਗਜ਼ ਨੂੰ ਵੀਜ਼ੇ ਦੇ ਨਾਲ ਲਫ ਕਰਦੇ ਹੋ ਤੇ ਅੰਬੈਸੀਆਂ ਜਮਾ ਕਰਦੇ ਹੋ ਕੋਈ ਅੰਬੈਸੀ ਜਿਹੜੀ ਉਸ ਹੱਦ ਤੱਕ ਬੰਦੇ ਨੂੰ ਇਹ ਪੁੱਛਦੀ ਨਹੀਂ ਵੀ ਹੁੰਦੀ ਕਿ ਸ਼ਾਜ਼ੀਆ ਜੀਵਾ ਜਿਹੜੀ ਯੂ ਕ੍ਰਿਮੀਨਲ ਹੈ ਜਾਂ ਨਹੀਂ ਜਦੋਂ ਮੈਂ ਇੱਕ ਪੇਪਰ ਪ੍ਰੋਡਿਊਸ ਕਰ ਦਿੱਤਾ ਹੈ ਆਪਣੇ ਮੁਲਕ ਨੇ ਉਹਦੇ ਉਹਦੇ ਆਪਣੇ ਮੁਲਕ ਨੇ ਉਹਦੇ ਆਪਣੇ ਮੁਲਕ ਨੇ ਡਿਕਲੇਅਰ ਕਰ ਦਿੱਤਾ ਕਿ ਇਹ ਬੰਦਾ ਜਿਹੜਾ ਨੀਟ ਐਂਡ ਕਲੀ ਦੇਤੇ ਕੋਈ ਐਫ ਆਈ ਆਰ ਨਹੀਂ ਕੋਈ ਐਸੀ ਆਪਣਾ ਘਟਨਾ ਦੇ ਵਿੱਚ ਇਨਵੋਲ ਨਹੀਂ ਤੇ ਫਿਰ ਜਾਏ ਦੂਸਰੇ ਮੁਲਕ ਤੇ ਤਬਾਰ ਕਰ ਦੇ ਬਿਲਕੁਲ ਨਹੀਂ ਤਬਾਰ ਨਹੀਂ ਉਹ ਲੀਗਲੀ ਤੁਸੀਂ ਉਹਨੂੰ ਕੁਐਸਚਨ ਨਹੀਂ ਕਰ ਸਕਦੇ ਜਦੋਂ ਮੈਂ ਇੱਕ ਪੇਪਰ ਪ੍ਰੋਡਿਊਸ ਕਰ ਦਿੱਤਾ ਹੈ ਦੂਸਰਾ ਮੁਲਕ ਲੀਗਲੀ ਵੀ ਨੂੰ ਕੁਐਸਚਨ ਉਹ ਕੀ ਕਰ ਸਕਦਾ ਵੇ ਉਹ ਮੇਰੇ ਮੁਲਕ ਦਾ ਜਿਹੜਾ ਇਹਨਾਂ ਦਾ ਹੈ ਇੰਟਰਪੋਲ ਦੇ ਥਰੂ ਅਗਰ ਉਹਨਾਂ ਨੂੰ ਕੋਈ ਸ਼ੱਕ ਕੇ تو میرا ریکارڈ جیڑا انٹرپول کو ٹوڑ سکتا ہے پھر انٹرپول اپنے میکانیزم تو پھر اس چیز نو ٹونڈ دے تسا لوگ کہاں تھے اس طرح ٹونڈیا نا تو اڑے اپنے کنیکشن نے تسا جا کے وہ علاقے دے, دے تھانے کنوں جا کے ایف آئی آر کڑوا لیا حالانکہ لیگلی یا طریقہ نہیں ایف آئی آرہ کڑوان دا وہ اگر ایف آئی آرہ پاکستان چاہ آوی جان تو پریزنٹیبل ٹو کورٹ نہیں نہیں پاکستان نے تھے جنہی کیسے ہیں وہ تو ہونے سے انیشیٹ ہو رہا ہے معاملہ کوٹ ویچ گیا ہے ਕੱਲ ਵੀ ਇੱਕ ਪਟੀਸ਼ਨ ਹੋਈ ਹੈ ਜੀ ਕਿ ਇਹਨੂੰ ਆਪਣਾ ਇਹਦੇ ਤੇ ਜਣੀ ਕਿ ਜਿਹੜੀ ਜਿਹੜੀ ਤੁਸੀਂ ਗੱਲ ਕਰਦੇ ਪਏ ਹੋ ਕਿ ਇਹਨੇ ਕ੍ਰਾਈਮ ਕੀਤਾ ਜ਼ਿਆਦਾ ਉਹਦੀ ਇਨਵੈਸਟੀਗੇਸ਼ਨ ਹੋਈ ਜਾਵੇ ਨਹੀਂ ਉਹਦੇ ਵਿੱਚ ਅਗਰ ਦੇਖੋ ਇਹਦੇ ਵਿੱਚ ਰੰਗ ਕੀ ਦਿੱਤਾ ਜਾ ਰਿਹਾ ਪ੍ਰੋਪਾਗੈਂਡਾ ਦਾ ਰੰਗ ਕੀਤਾ ਕੀ ਦਿੱਤਾ ਜਾ ਰਿਹਾ ਕਿ ਏ ਪਾਕਿਸਤਾਨ ਨੂੰ ਇੱਕ ਕ੍ਰਿਮੀਨਲ ਔਰਤ ਜਿਹੜੀ ਸੀ ਐਂਟਰ ਨਹੀਂ ਸੀ ਕੋਣ ਦੇਣੀ ਚਾਹੀਦੀ ਬੀ ਉਸ ਪਾਕਿਸਤਾਨੀ ਨੂੰ ਇਸ ਔਰਤ ਨੂੰ ਗਰੂਮ ਨਹੀਂ ਸੀ ਕਰਨਾ ਚਾਹੀਦਾ ਤੇ ਇਹਨੂੰ ਆਪਣੀ ਵੀਧੀ ਸੀ ਬਣਾਉਣਾ ਚਾਹੀਦਾ ਤੇ ਵੀਧੀ ਸੀ ਮਸਾੜਾ ਨਹੀਂ ਸੀ ਚਾਹੀਦਾ ਉਹ ਫਸਾ ਲਿਆ ਉਹਨੇ ਸੀ ਹੁਣ ਪਾਕਿਸਤਾਨੀ ਜਿਹੜੇ ਨੇ ਉਹ ਰਿਲੈਕਟੈਂਟ ਨੇ ਮਤਲਬ ਤੁਹਾਡਾ ਦਿਮਾਗ ਠੀਕ ਹੈ ਸਭ ਦਾ ਜਿਹੜੇ ਵੀ ਇਸ ਪੁਆਇੰਟ ਆਫ View ਮੇਨੂੰ ਬਹੁਤ ਇਸ ਚੀਜ਼ ਦਾ ਇਹ ਵੇ ਕਿ ਐਟਲੀਸਟ 80% ਲੋਕ ਜਿਹੜੇ ਨੇ ਉਹ ਸੇਮ ਮਾਈਂਡ ਦੇ ਨੇ ਜਿਹੜੇ 20% ਲੋਕ ਨੇ ਉਹ ਬੀਬੀ ਮਰਵਾਣ ਉੱਤੇ 100% ਉਹਨਾਂ ਨੇ ਚੌਥੇ ਗियर ਚ ਜਿਹੜਾ ਹੈ ਨਾ ਗੱਡੀ ਰੱਖੀ ਏ ਇੱਕ ਤੇ ਉਹਨਾਂ ਆ ਬੀਬੀ ਮਰਵਾ ਦੇਣੀ ਦੂਸਰਾ ਉਹ ਬਹਿ ਕੇ ਫਤਵੇ ਦੇ ਇੰਡੇ ਨੇ ਕਿ ਬੀਬੀ ਸੇਖ ਨਹੀਂ ਵੀ ਤੁਸੀਂ ਕੌਣ ਹੋ ਕਿਸੇ ਦੇ ਅਗਰ ਉਹ ਆਪਣੇ ਮੂੰਹ ਆਂਦੀ ਹੈ ਕਿ ਮੈਂ ਸੇਖਾਂ ਤੇ ਤੂੰ ਤੁਹਾਨੂੰ ਐ ਖਤਿਆਰ ਕਿਨੇ ਦਿੱਤਾ ਹੈ ਕਿ ਤੁਸੀਂ ਉਸ ਬੰਦੇ ਦਾ ਫੈਸਲਾ ਕਰ ਸਕੋ ਉਹਦੀ ਨੇਕੀ ਤੇ ਬਦੀ ਦਾ ਤੇ ਤੀਸਰਾ ਜਿਹੜਾ ਉਹਦਾ ਲੀਗਲ ਨਾਮ ਹੈ ਮੈਂ ਇੱਕ ਬੜੀ ਅਜੀਬ ਜੀ ਗੱਲ ਕਰਨ ਲਿਆ ਕਿਸੇ ਬੰਦੇ ਦਾ ਨਾਮ ਹੈ ਜੀ ਤੁਹਾਡਾ ਨਾਮ ਹੋਵੇ ਮੁਹੰਮਦ ਜਬਾਰ ਤੇ ਤੁਸੀਂ ਕੋਈ ਕ੍ਰਾਈਮ ਕਰ ਬੋ ਤੇ ਮੈਂ ਦੁਮ ਜ਼ਮਾਨੇ ਚ ਰੌਲਾ ਪਾ ਲਵਾਂ ਕਿ ਮੇਰੇ ਪ੍ਰੋਫਿਟ ਦਾ ਨਾਮ ਹੈ ਇਸ ਬੰਦੇ ਨੂੰ ਤੁਸੀਂ ਮੁਹੰਮਦ ਕਹਿੰਦੇ ਆਂ ਕਿ ਉਹਨੂੰ ਜਬਾਰ ਆਖਦੇ ਨੇ ਕਾਨੂੰਨ ਆਖੇ ਦਾ ਕਾਨੂੰਨ ਆਖੇ ਦਾ ਵੀ ਦਾ ਇੱਕ

ਉਹਦਾ ਜੁਰ ਨਾ ਇਹ ਇਲੋਜੀਕਲ ਗੱਲਾਂ ਦੇ ਉੱਤੇ ਬਹਿਸ ਹੋ ਰਹੀ ਹੈ ਉਹ ਇਹਦੇ ਵਿੱਚ ਫਨਲਿੰਗ ਕਿੱਥੋਂ ਹੋ ਰਹੀ ਹੈ ਫਨਲਿੰਗ ਹੋ ਰਹੀ ਹੈ ਕਿ ਜੀ ਇਨ ਜਨਰਲ ਮੁਸਲਮਾਨ ਦੁਨੀਆ ਦੇ ਉੱਤੇ ਔਰਤਾ ਗਰੁੱਪ ਪਿਆ ਕਰਾਉਂਦੇ ਨੇ ਬਦਕਿਸਮਤੀ ਨਾਲ ਐਸੇ ਵਾਕਿਆਤ ਹੁੰਦੇ ਵੀ ਨੇ ਕਿ ਬੀਜੇਪੀ ਦੀ ਗਵਰਨਮੈਂਟ ਇਸ ਚੀਜ਼ ਨੂੰ ਉਹਦੇ ਨਾਲ ਮਿਲਾਉਂਦੀ ਹੈ ਵੀ ਕਿ ਕੁਝ ਸਿੱਖ ਜਿਹੜੇ ਨੇ ਉਹ ਖਾਸ ਇੱਕ ਹੋਰ ਗੱਲ ਇਹ ਜਿਹੜੇ ਐ ਸਿੱਖ ਨੇ ਜਿਹੜੇ ਕਿਸੇ ਵੀ ਮਜ਼ਮਬ ਜਦੋਂ ਤੁਸੀਂ ਮਜ਼ਮਬ ਨੂੰ ਕਮੋਡੀਫਾਈ ਕਰਾਉਂਦੇ ਹੋ ਉਹਦੀ ਦੁਕਾਨਦਾਰੀ ਸ਼ੁਰੂ ਕਰ ਦਿੰਦੇ ਹੋ ਨਾ ਫਤਵੇ ਦੇਣੇ ਕਿ ਕੌਣ ਐ دینਦਾਰ ਐ ਤੇ ਕੌਣ ਬੇਦੀਨ ਐ ਤੇ ਕੌਣ ਜਿਹੜਾ ਵਟਾ ਕਿਨੇ ਜਨਮ ਚ ਜਾਣਾ ਤੇ ਕਿਨੇ ਜਨਤ ਚ ਜਾਣਾ ਉੱਥੇ ਤੁਹਾਡੇ ਕੰਨ ਖੜੇ ਹੋ ਜਾਣੇ ਚਾਹੀਦੇ ਨੇ ਉਹ ਬੰਦਾ ਅਮਨ ਦੀ ਉਹ ਬੰਦਾ ਸੁਖ ਦੀ ਗੱਲ ਨਹੀਂ ਪਿਆ ਕਰਦਾ ਉਹ ਬੰਦਾ ਸਾਂਝ ਦੀ ਗੱਲ ਨਹੀਂ ਪਿਆ ਕਰਦਾ ਉਹ ਵੰਡ ਦੀ ਗੱਲ ਪਿਆ ਕਰਦਾ ਉਹ ਨਫ਼ਰਤ ਦੀ ਗੱਲ ਪਿਆ ਕਰਦਾ ਤੇ ਅਲਟੀਮੇਟਲੀ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਵਾਂ ਜਿੰਨੇ ਲੋਕ ਇਨਸਾਈਟ ਤੇ ਕਰਦੇ ਨੇ ਅਗਰ ਇਸ ਬੀਬੀ ਨੂੰ ਕੱਲ ਨੂੰ ਖੁਸ਼ ਹੋ ਜਾਂਦਾ ਹੈ ਇੰਡੀਆ ਵਿੱਚ ਜਾ ਕੇ ਉਹ ਸਾਰੇ ਦੇ ਸਾਰੇ ਇੰਪਲੀਕੇਟ ਹੋਣਦੇ ਕਿਉਂਕਿ ਉਹਨਾਂ ਨੇ ਉਹ ਇੰਪਲੀਸਿਟ ਨੇ ਇਹਨੂੰ ਟ੍ਰਿਗਰ ਕਰਨ ਤੁਸੀਂ ਦੇਖੋ ਸਾਡੇ ਕੋਲ ਤਿੰਨ ਚਾਰ ਵਾਕਏ ਹੋਏ ਮਸਬ ਦੇ ਨਾ ਹੋਤੇ ਜਵਾਨ ਬੱਚਾ ਸੀ ਇਹ ਕੋ ਨੂੰ ਮਾਰ ਦਿੱਤਾ ਗਿਆ ਇਹ ਮਿੰਟਾਂ ਸੈਕਿੰਟਾਂ ਦੀ ਗੱਲ ਹੁੰਦੀ ਹੈ ਮੌਬ ਨੂੰ ਇਕੱਠਾ ਕਰਨਾ ਜਿੱਦੋਂ ਤੁਸੀਂ ਇੱਥੇ ਵੀ ਆਂਦੇ ਹੋ ਜੀ ਚੁੱਕ ਕੇ ਬਾਹਰ ਮਾਰੋ ਸੁੱਟ ਕੇ ਬਾਹਰ ਮਾਰੋ ਵੱਢ ਕੇ ਸੁੱਟੋ ਬੀਬੀ ਕੋਈ ਕੋਈ ਨਹੀਂ ਅਸੀਂ ਮੰਨਦੇ ਹੀ ਕੋਈ ਨਹੀਂ ਭਈ ਤੁਸੀਂ ਇਹ ਤੁਹਾਡੀ ਜ਼ਾਤੀ ਰਾਏ ਵੇ ਹੂੰ ਜਿਸ ਦਿਨ ಜಾਤੀ ਰਾਏ ਦਾ ਪ੍ਰੋਗਰਾਮ ਹੋਵੇ ਉੱਥੇ ಜಾਤੀ ਰਾਏ ਪੇਸ਼ ਕਰੋ ਇਥੇ ਵਕੀਲ ਪੇ ਕੰਮ ਕਰਦੇ ਨੇ ਇੱਕ ਬੀਬੀ ਨੇ ਕ੍ਰਾਈਮ ਕੀਤਾ ਵੇ ਉਹ ਕਿੰਨੀ ਦੀਨਦਾਰ ਹੈ ਤੇ ਕਿੰਨੀ ਉਹ ਬਦਨੀਅਤ ਸਾਨੂੰ ਨਹੀਂ ਪਤਾ ਨਾ ਹੀ ਤੁਸੀਂ ਇਸ ਗੱਲ ਦੇ ਫੈਸਲੇ ਕਰੋ ਨਾ ਹੀ ਨਫ਼ਰਤ ਫੈਲਾਓ ਇੰਨੀ ਨਫ਼ਰਤ ਫੈਲਾਓਦੇ ਤਾਂ ਉਹਦਾ ਨਤੀਜਾ ਕੀ ਹੋਵੇਗਾ ਕਿ ਅਸੀਂ ਜਿਹੜੇ ਪੰਜਾਬੀ ਮੁਸਲਮਾਨ ਆ ਤੇ ਪੰਜਾਬੀ ਸਿੱਖ ਅਸੀਂ ਵਿਕਟਮ ਬਣ ਜਾਂਦੇ ਹਾਂ ਉਸ ਪ੍ਰੋਪਾਗੈਂਡ ਦੇ ਦਾ ਸਾਨੂੰ ਉਹਦਾ ਵਿਕਟਮ ਨਹੀਂ ਬਣਨਾ ਇੱਕ ਇੱਕ ਇੰਡੀਵਿਜੂਅਲ ਦਾ ਕ੍ਰਾਈਮ ਹੈ ਉਹਨੂੰ ਤੁਸੀਂ ਸਾਰੇ ਸਿੱਖੀਜ਼ਮ ਦੇ ਉੱਤੇ ਅਪਲਾਈ ਕਿਉਂ ਕਰਦੇ ਹੋ ਉਹ ਵੀ ਆ ਵਡੀ ਗੱਲ ਵਡੀ ਗੱਲ ਹੈ ਵਡੀ ਗੱਲ ਬਿਲਕੁਲ ਮੈਂ ਹਮੇਸ਼ਾ ਕਹਿੰਦਾ ਕਿ ਇਹਨੂੰ ਕਰਦਾ ਕਲਾਈਮੈਨ ਇੰਡੀਵਿਜੂਅਲ ਦੇ ਤੌਰ ਤੇ ਦੇਖਣਾ ਚਾਹੀਦਾ ਸਿੱਖ ਸੰਗਤਾਂ ਜਿਹੜੀਆਂ ਨੇ ਆਪਣਾ ਉਹਨਾਂ ਪਿੱਛੇ ਹਟਣਾ ਆਪਣਾ ਦਿਲ ਘਟਰਾ ਕਰਨ ਡਾਕਟਰ ਸਾਹਿਬ ਇਹ ਮੈਥਡਿਕਲ ਪੂਰੀ ਜ਼ਬਰਦਸਤ ਤੁਸੀਂ ਬਿਲਕੁਲ ਤੁਸੀਂ ਕਿਹਾ ਕਿ ਇਹਨੂੰ ਦੇਖਦੇ ਧਾਰਮਿਕ ਤਰੀਕੇ ਦੇ ਨਾਲ ਦੇਖਣਾ ਨਹੀਂ ਚਾਹੀਦਾ ਇੱਕ ਬੰਦਾ ਉਹਨੇ ਕ੍ਰਾਈਮ ਕੀਤਾ ਉਹਨੇ ਗਲਤ ਇਸਤੇਮਾਲ ਕੀਤਾ ਵੀਜੇ ਦਾ ਕਾਨੂੰਨ ਮੌਜੂਦ ਹੈ ਪਾਕਿਸਤਾਨ ਚ ਇੰਡੀਆ ਸਾਰਾ ਕੁਝ ਇੱਥੇ ਉਹ ਉਹਦਾ ਮਾਮਲਾ ਹੋ ਜਾਏਗਾ ਜਿਹੜੀ ਗੱਲ ਤੁਸੀਂ ਕੀਤੀ ਜਿਹੜੀ ਜ਼ਿਆਦਾ ਖਤਰਨਾਕ ਏ ਕਿ ਇਹਦੀ ਹੁਣ ਜਣੀ ਕਿ ਇੱਕ ਲਓ ਕਿ ਲਾਈਫ ਥ੍ਰੈਟ ਵਾਲਾ ਮਾਮਲਾ ਜਿਹੜਾ ਸਮਝ ਆਂਦਾ ਨਾ ਉਹਨੇ ਵੀ ਉਹਨੇ ਵੀ ਖਤਸ਼ਾਹ ਹਜ਼ਾਰ ਕੀਤਾ ਉਹਨੇ ਵੀ ਆਪਣੇ ਪਿੱਛੇ ਫੋਨ ਕੀਤਾ ਆਪਣੇ ਪੁਰਾਣੇ ਜਿਹੜਾ ਪਹਿਲੇ ਬੰਦਾ ਹੁੰਦਾ ਉਹਨੂੰ ਜਾ ਕੇ ਰੋਈ ਪਿੱਟੀ ਕੇ ਮੈਨੂੰ ਦੇਖੋ ਮੈਨੂੰ ਹੁਣ ਤੁਸੀਂ ਸੰਭਾਲ ਲੋਗੇ ਕਰੋਗੇ ਮੇਰੀ ਗਲਤੀ ਹੋ ਗਈ ਹੁਣ ਸਵਾਲ ਇਹ ਵੇ ਉਹੀ ਕਿ ਹੁਣ ਕਰੀਏ ਕੀ ਇਹਦਾ ਕਿਹਾ ਇਹਦਾ ਤਨੀ ਕਿ ਹਿੰਦੁਸਤਾਨ ਨੂੰ ਜਬ ਡਿਪੋਰਟੇਸ਼ਨ ਇਹਦਾ ਹੱਲੇ ਯਾ ਮਨ ਪਾਕਿਸਤਾਨ ਦੇ ਵਿੱਚ ਰਹਿਣਾ ਤੇ ਕੋਈ ਹੱਲ ਨਹੀਂ ਜ਼ਾਹਿਰ ਆ ਉਹਦੇ ਵਾਸਤੇ ਕੋਈ ਪ੍ਰੋਪਰ ਕਾਗਜ਼ ਪੱਤਰ ਚਾਹੀਦਾ ਫਿਰ ਇਹਨੂੰ ਤੀਸਰਾ ਆਪਸ਼ਨ ਇਹਦੇ ਵਾਸਤੇ ਕੀ ਹੋ ਸਕਦਾ ਕਿ ਇਹਦੀ ਕਮਜ਼ਕਮ ਜਣੀ ਆ ਉਹ ਸਿਕਿਉਰਿਟੀ ਵੀ ਰਵੇ ਜਾਣ ਦੀ ਔਰ ਬਾਕੀ ਜਿਹੜੇ ਮਾਮਲੇ ਨੇ ਉਹ ਵੀ ਚੱਲਦੇ ਰਹਿਣ ਵੇਖੋ ਅਗਰ ਅਸੀਂ ਲੀਗਲ ਗੱਲ 'ਤੇ ਕਰਨੇ ਆ ਲੀਗਲ ਗੱਲ ਦੇ ਹਿਸਾਬ ਨਾਲ ਇਹ ਪਾਕਿਸਤਾਨ 'ਚ ਰਹਿ ਨਹੀਂ ਸਕਦੀ ਕਿਸੇ ਸੂਰਤ ਵੀ ਨਹੀਂ ਰਹਿ ਸਕਦੀ ਉਹਦਾ ਇੱਕ ਅਕਲ ਦਾ ਤਰੀਕਾ ਹੈ ਵੇ ਕਿ ਇਹਨੂੰ ਵਾਪਸ ਇੰਡੀਆ ਜਾਣਾ ਪਵੇ ਦਾ پھر ایک نوا ویزا اپلائی کرنا پوے تھا اگر ایک اینڈی وی ہے کہ میرا شور ہے سپاؤس hmm. ویزا انہوں اپلائی کرنا پوے تھا وہ بھی انہوں واپس جا کے کرنا پوے تھا وہ بھی ہے انڈیا جائے دی پھر اگر پاکستان واپس ہونا چاہتی پاکستان رینڈ دی دی کوئی صورتحال نہیں ہے کسے قانونی طریقے دنار پاکستان دے وچ نہیں رہ سکتے وہ مسئلہ ہے کہ انڈیا دے وچے دی سیفٹی کون دے وچے دا کیونکہ تو اس پنجاب چ ਕੋਈ ਵੀ ਨਾ ਇੰਟਰਸਟਿਡ ਹੈ ਵੇ ਇਸ ਚੀਜ਼ ਨੂੰ ਇਹਨੂੰ ਸਿਕਿਉਰਿਟੀ ਦੇਣ ਵਾਸਤੇ ਜਾਂ ਸੇਫਟੀ ਦੇਣ ਵਾਸਤੇ ਹੁਣ ਸਿਕਿਉਰਿਟੀ ਸੇਫਟੀ ਜਿਹੜੀ ਉਹ ਮੇਰੀਆਂ ਤੁਹਾਡੀਆਂ ਗੱਲਾਂ ਨੇ ਥੋੜਾ ਜਿਹਾ ਰਿਟੋਰਿਕ ਪਣਾਣਾ ਹੈ ਥੋੜਾ ਜਿਹਾ ਜਿਹੜੀ ਹਾਲਾਤ ਦੀ ਗਰਮੀ ਉਹ ਖਤਮ ਕਰਨੀ ਹੈ ਤੇ ਉਹ ਤੁਸੀਂ ਵੇਖੋਗੇ ਲੋਕ ਕਿਆ ਕੀ ਰਹਿ ਰਹੇ ਨੇ ਲੋਕ ਕਹਿ ਰਹੇ ਨੇ ਕਿ ਜਿਹੜੀ ਇੰਜ ਦੀ ਬੀਬੀ ਹੁੰਦੀ ਏ ਉਹਦੇ ਆਲੇ ਦੁਆਲੇ ਆਲੇ ਤੇ ਫਿਰ ਉਹਦੇ ਨਾਲ ਐ ਹੀ ਕਰਦੇ ਨੇ ਕਿਸੇ ਨੂੰ ਨਹੀਂ ਪਤਾ ਇਹ ਤਾਂ ਸੁਣਦੀ ਕੋਈ ਨਹੀਂ ਬਿਲਕੁਲ ਨਹੀਂ ਅਗਰ ਜੀਣ ਦਾ ਹੱਕ ਵੀ ਕੋਈ ਨਹੀਂ ਤੇ ਤੁਸੀਂ ਤੇ ਕਮ ਅਸ ਕਬ ਬੈਕ ਇਸ ਗੱਲ ਦੀ ਐਡਵੋਕੇਸੀ ਨਾ ਨਾ ਕਰੋ ਉਹ ਕਿਉਂਕਿ ਉਹ ਉਹ ਦੀ ਲਾਈਫ ਇਟਸੈਲਫ ਬੜੀ ਮੁਸ਼ਕਲ ਹੋਣ ਆਣੀ ਹੈ ਉਹਦੀ ਫੈਮਿਲੀ ਨੇ ਉਹ ਕੰਜ ਐਕਸੈਪਟ ਕਰਨਾ ਵੇ ਉਹਦੇ ਹਸਬੰਦ ਨੇ ਉਹਨੂੰ ਕੰਜ ਐਕਸੈਪਟ ਕਰਨਾ ਉਹ ਉੱਥੇ ਜਾ ਕੇ ਉਹਦੇ ਨਾਲ ਕੀ ਬਣਨਾ ਹੈ ਉੱਥੇ ਕੋਈ ਉੱਥੇ ਵੀ ਕੋਈ ਆਨਰ ਕੀ ਲਿੰਗ ਦਾ ਮਸਲਾ ਹੋ ਜਾਂਦਾ ਹੈ ਕੋਈ ਗੈਰਤ ਦੇ ਨਾਂ ਦੇ ਉੱਤੇ ਕੋਈ ਕੰਮ ਹੋ ਜਾਂਦਾ ਹੈ ਉਹਦੀ ਫੈਮਿਲੀ ਉੱਤੇ ਪ੍ਰੈਸ਼ਰ ਹੈ ਕਿ ਜੀ ਅਗਰ ਉਹ ਸੋਸ਼ੀਅਲੀ ਆਊਟਕਾਸਟ ਨਹੀਂ ਹੋਣਾ ਚਾਹੁੰਦੇ ਤੇ ਫਿਰ ਉਹਨਾਂ ਨੂੰ ਇਹਨੂੰ ਐਲੀਮੀਨੇਟ ਕਰਨਾ ਹੀ ਕਰਨਾ ਵੇ ਜਿਹਨੂੰ ਉਹ ਆਪਣੀ ਸਰਵਾਈਵਰ ਵਾਸਤੇ ਫਿਰ ਕਰ ਦੇਣ ਦੇ ਜਾਂ ਇਹ ਉੱਥੇ ਕਿਰੇ ਹੋਰ ਤਰੀਕੇ ਨਾਲ ਰਹਿ ਸਕਦੀ ਏ ਜਾਂ ਫਿਰ ਕਿਸੇ ਕੋਈ ਐਨ ਜੀਓ ਇਹ ਨੂੰ ਬਚਾ ਹੀ ਲੈਦੀ ਲੇਕਿਨ ਅਸੀਂ ਅਗਰ ਕੁਝ ਨਹੀਂ ਕਰ ਸਕਦੇ ਜਵਾਰ ਭਾਈ ਤੇ ਅਸੀਂ ਉਹੀ ਮੈਂ ਗੱਲ ਕਰ ਰਹੀਆਂ ਕਿ ਅਸੀਂ 47 ਦੇ ਬਾਅਦ ਜੋ ਦੁੱਖ ਕੱਟੇ ਨੇ ਸਾਡੇ ਵਟਿਆ ਨੇ ਬੜੀ ਮਿਹਨਤ ਕਰਕੇ ਦਮਾ ਪੰਜਾਬ ਜਿਹੜੇ ਨੇ ਨਾ ਉਹ ਜੋੜੇ ਨੇ ਤੇ ਇਹਨਾਂ ਨੂੰ ਇਹਨਾਂ ਦੇ ਇਹ ਗੁਪਤ ਰਸਤੀਆਂ ਦੇ ਉੱਤੇ ਚੱਲ ਕੇ ਤੇ ਸਿਰਫ ਇਹ ਕਿ ਮੈਂ ਬੜੀ ਮਸਬੀਆਂ ਜਾਂ ਮੈਂ ਬੜਾ ਵਟਾ ਤਰਮ ਨੂੰ ਮਨਣਾਣਾਾਂ ਤੇ ਮੈਂ ਹੁਣ ਬੈ ਕੇ ਫੈਸਲੇ ਕਰਾਂ ਦਾ ਜੀ ਐ ਬੀਬੀ ਜਿਹੜੀ ਹੈ ਐ ਵੇ ਤੇ ਐ ਬੰਦਾ ਜਿਹੜਾ ਹੈ ਵੀ ਇਹਨਾਂ ਨੂੰ ਐ ਨਹੀਂ ਸੀ ਕਰਨਾ ਚਾਹੀਦਾ ਵੇਖੋ ਦੁਨੀਆ ਤੇ ਸਭ ਤੋਂ ਆਸਾਨ ਕੰਮ ਹੈ ਕਿ ਐ ਦੱਸਣਾ ਕਿ ਕੀ ਨਹੀਂ ਸੀ ਕਰਨਾ ਚਾਹੀਦਾ ਠੀਕ ਹੈ ਨਾ ਉਹ ਅੰਨੇ ਨੂੰ ਵੀ ਨਜ਼ਰ ਦੇ ਪਿਆ ਕਿ ਨਾਤੇ ਉਸ ਬੰਦੇ ਨੂੰ ਐ ਕਰਨਾ ਚਾਹੀਦਾ ਸੀ ਨਾ ਬੀਬੀ ਨੂੰ ਕਰਨਾ ਚਾਹੀਦਾ ਸੀ ਅੰਨੇ ਨੂੰ ਵੀ ਨਜ਼ਰ ਦੇ ਪਿਆ ਕਿ ਐ ਜੋ ਵੀ ਹੋਇਆ ਹੈ ਗਲਤ ਹੋਇਆ ਹੈ ਸਹੀ ਲੇਕਿਨ ਉਹਦੇ ਬਾਅਦ ਤੁਸੀਂ ਐ ਬਹਾਰਾਲ ਵੇਖ ਸਕਦੇ ਹੋ ਕਿ ਤੁਸੀਂ ਆਪ ਜੱਜ ਬੈ ਕੇ ਤੇ ਜਿਊਰੀ ਵੀ ਬੈ ਕੇ ਤੇ ਫਿਰ ਤੁਸੀਂ ਉਹਦੇ ਬਾਅਦ ਤਾਂ ਜਿਹੜੇ ਨਾਲ ਜਿਹੜਾ ਜਲਾ ਦੇ ਉਹ ਵੀ ਆਪ ਹੀ ਬਣ ਜਾਉਂਦੇ ਤੇ ਫਿਰ ਇਹ ਹੈ ਵਿਜਲੈਂਟੀਇਜ਼ਮ ਜਿਹੜੀ ਹੈ ਸੋਸਾਇਟੀ ਚ ਜ ਬਦਕਿਸਮਤੀ ਨਾਲ ਅਸਾਂ ਬਹੁਤ ਵੇਖੀ ਹੈ ਠੀਕ ਹੈ ਪਾਕਿਸਤਾਨ ਵਾਲੇ ਪਾਸੇ ਜਿਹੜੀ ਇਹ ਦੇ ਇਨਸੀਡੈਂਟ ਹੋ ਜਾਂਦੇ ਨੇ ਇਹ ਥੋੜੀ ਜੀ ਮਿਸਮੈਨੇਜਮੈਂਟ ਥੋੜੀ ਜੀ ਲਫ਼ਜ਼ਾਂ ਦੀ ਹੀਰ ਫੇਰ ਥੋੜੀ ਜੀ ਗਲਤੀ ਤੇ ਚੀਜ਼ਾਂ ਕਿਥੇ ਦੀਆਂ ਕਿਥੇ ਟੁੱਟ ਜਾਂਦੀਆਂ ਨੇ ਇੱਕ ਬਾਜ਼ਾਰ ਦੇ ਵਿੱਚ ਇੱਕ ਔਰਤ ਜਿਹੜੀ ਉਹ ਇਛਰੇ ਵਿੱਚ ਬੈ ਕੇ ਫਰੂਟ ਚਾਟ ਵੀ ਖਾਂਦੀ ਸੀ ਉਹ ਇੱਕ ਜਾਹਲ ਨੂੰ ਸਮਝ ਨਹੀਂ ਆਈ ਕਿ ਉਹਦੇ ਲਿਬਾਸ ਦੇ ਉੱਤੇ ਅਰਬੀ ਵਿੱਚ ਕੋਈ ਸ਼ੇਅਰ ਲਿਖੀ ਆ ਉਹਨੇ ਸਮਝਿਆ ਜੀ ਅਰਬੀ ਦਾ ਕੁਰਾਨ ਲਿਖੀ ਆ ਤੇ ਉਹ ਉਹ ਦੇ ਮਦਰ ਪੈ ਗਏ ਸਨ ਉਹਦੀ ਉਸ औरत ਦੀ ਉਥੇ ਹੀ ਮੌਬ ਲਿੰਚਿੰਗ ਹੋ ਚੱਲੀ ਸੀ ਅਗਰ ਉਹਨੂੰ ਉਥੋਂ ਵਿੱਚ ਉਹ ਜ਼ਬਰਦਸਤੀ ਉਹਨਾਂ ਦੇ ਪਜਿਆਂ ਨੂੰ ਕੱਢ ਕੇ ਬਚਾਇਆ ਨਾ ਜਾਂਦਾ ਤੇ ਇੱਕ औरत ਉਥੇ ਬੇਟੀ ਫਰੂਟ ਚਾਟ ਖਾਂਦੀ ਜਿਹੜੀ ਹੈ ਆਪਣਾ ਇੱਕ ਫੈਮਿਲੀ ਟਾਈਮ ਉਥੇ ਗੁਜ਼ਾਰਦੀ ਉਥੇ ਮਰ ਜਾਣੀ ਸੀ ਇੱਕ ਬੰਦਾ ਜਿਹੜਾ ਉਹ ਬੱਚਾ ਹੋਸਟਲ ਵਿੱਚ ਮਰ ਗਿਆ ਇੱਕ ਇਥੇ ਸ੍ਰੀਲੰਕਨ ਸਨ ਜਿਨ੍ਹਾਂ ਨੇ ਉਹਨੂੰ ਉਹਦੇ ਫਰਿਸ਼ਤਿਆਂ ਨੂੰ ਵੀ ਨਹੀਂ ਸੀ ਪਤਾ ਕਿ ਫਰਿਸ਼ਤੇ ਕੀ ਡਿੱਗੀ ਹੈ ਤੇ ਉਹਨੇ ਦੀਵਾਰ ਤੇ ਲਾਇਆ ਤੇ ਉਹ ਕੋਈ ਦੀਵਾਰ ਤੇ ਲੱਗਾ ਸੀ ਮਤਲਬ ਡਸਟਬਿਨ ਸੋਰਟ ਦਿੱਤਾ ਕੋਈ ਆਇਤ ਸੀ ਇਸ ਤਰ੍ਹਾਂ ਦੀ ਚੀਜ਼ ਸੀ ਉਹਨੂੰ ਸਾੜ ਕੇ ਮਾਰ ਦਿੱਤਾ ਜਿਹੜਾ ਤੁਸੀਂ ਧਾਰਮਿਕ ਰੂਪੋਂ ਸਿੱਖੀ ਦੀ ਤਰਫੋਂ ਇਸ ਬੀਬੀ ਉੱਤੇ ਤਾਰੀ ਕਰੂ ਫਿਰ ਇਹਦੀ ਤੁਸਾਂ ਜਾਣ ਹੀ ਲੈਣੀ ਏ ਤੇ ਜਾਨ ਲੈ ਕੇ ਫਿਰ ਉਹਦੇ ਬਾਅਦ ਕਰਨਾ ਕੀ ਜੇ ਕਿ ਜੀ ਪਾਕਿਸਤਾਨੀ ਜਿਹੜੇ ਨੇ ਉਹ ਉਹ ਬੀਬੀਆਂ ਜਿਹੜੇ ਨੇ ਉਹ ਫਸਾ ਲੈਂਦੇ ਨੇ ਤੇ ਬੀਬੀਆਂ ਜਿਹੜੀਆਂ ਨੇ ਉਹ ਫਸ ਜਾਂਦੀਆਂ ਨੇ ਤੇ ਵਾਪਸ ਆਉਂਦੀਆਂ ਨੇ ਤੇ ਅਸੀਂ ਉਹਨਾਂ ਦੇ ਗਾਟੇ ਲਾ ਛੜਨੇ ਆ ਤੇ ਇਹ ਕੀ ਪ੍ਰੈਸੀਡੈਂਟ ਤੁਸੀਂ ਸੈੱਟ ਪੇ ਕਰਦੇ ਹੋ ਇਹ ਕਰਨਾ ਕੀ ਪੇ ਜਾਂਦੇ ਹੋ ਇਹਨੂੰ ਤੁਸੀਂ ਇਹਦੀ ਲੀਗੈਲਿਟੀਸ ਕਿਉਂ ਨਹੀਂ ਵੇਂਦੇ ਪਏ ਦੇ ਠੇਕੇਦਾਰ ਤੁਸੀਂ ਬਣਦੇ ਕਿਉਂ ਪਏ ਮੈਂ ਤੇ ਹੈਰਾਨ ਹੋ ਗਈਆਂ ਕਿ ਲੋਕ ਗੱਲਬਾਤੋ ਕੀ ਪੇ ਕਰਦੇ ਨੇ ਇਹਦੇ ਵਿੱਚ ਇਹਦੇ ਵਿੱਚ ਪਾਕਿਸਤਾਨ ਤੇ ਮੁਸਲਮਾਨ ਤੇ ਇਹਦੇ ਵਿੱਚ ਸਿੱਖ ਆਉਂਦਾ ਕਿੱਥੋਂ ਹੈ ਦੋ ਇੰਡੀਵਿਜੂਅਲਸ ਦੇ ਐਕਸ਼ਨਸ ਵਿੱਚੋਂ ਇਹ ਦੋ ਚੀਜ਼ਾਂ ਆਉਂਦੀਆਂ ਕਿੱਥੋਂ ਨੇ ਮੈਂ ਤੁਹਾਨੂੰ ਮਿਸਾਲ ਦਿਤੀ ਹੈ ਕਿ ਲੋਕ ਇਥੇ ਉਮਰੇ ਅਜ ਦਾ ਵੀਜ਼ਾ ਲਵਾ ਕੇ ਉੱਥੇ ਭਿਕਾਰੀ ਬਣ ਜਾਂਦੇ ਨੇ ਬੈਗਰ ਬਣ ਜਾਂਦੇ ਨੇ ਅਸੀਂ ਕਿ ਉਹਨਾਂ ਸਭ ਦੀਆਂ ਗਰਦਨਾਂ ਲਾਸੜੀਆਂ ਕਿ ਜੀ ਇਹਨਾਂ ਨੇ ਪਿਲਗ੍ਰੀ ਪਿਲਗ੍ਰਿਮੇਜ ਵੀਜ਼ੇ ਦੀ ਸੈਂਸਿਟੀ ਬਰਬਾਦ ਕਰ ਦਿੱਤੀ ਇਹ ਬਈ ਇਹ ਕਿ ਇੰਡੀਵਿਜੂਅਲ ਹੈ ਜਿਹਦੀ ਆਪਣੀ ਕੋਈ ਸੈਂਸਿਟੀ ਨਹੀਂ ਹੋ ਕਿਸੇ ਵੀ ਚੀਜ਼ ਦੀ ਕੋਈ ਸੈਂਸਿਟੀ ਨਹੀਂ ਰੱਖੇਗਾ ਤੇ ਇਹ ਇਸ ਚੀਜ਼ ਦੇ ਵਿੱਚ ਸਾਨੂੰ ਅਮਨ ਦੀ ਇਸ ਚੀਜ਼ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਸਮਝਦਾਰੀ ਦੀ ਜ਼ਰੂਰਤ ਹੈ ਕਿਉਂਕਿ ਅਲਟੀਮੇਟਲੀ ਅਗਰ ਆਪਣੇ ਤੇਲਪੁਰ ਪੁੱਛੋ ਤੇ ਇਸ ਬੀਬੀ ਤੇ ਜਿੰਨਾ ਤੁਹਾਨੂੰ ਹੁਸਾ ਹੋਵੇ ਇਹਨੂੰ ਮਰਵਾ ਕੇ ਤੁਹਾਡਾ ਕੋਈ ਮਸਲਾ ਨਹੀਂ ਹੱਲ ਹੋੜਾ ਤੇ ਇਹ ਗੁਫ਼ਤਗੂ ਤੁਸੀਂ ਟੁਰ ਪਏ ਹੋ ਇਹ ਮਰਨ ਤੋਂ ਇੰਚਸ ਅਵੇ ਵੇ ਐ ਮੋਬਲਿੰਚ ਹੋਣ ਤੋਂ ਐਟ ਲੀਸਟ ਕੋਈ ਫੀਟ ਅਵੇ ਵੇ ਜ਼ਿਆਦਾ ਦੂਰ ਨਹੀਂ ਤੇ ਇਹ ਇਹ ਤੇ ਕੋਈ ਮਸਲੇਦਾਰ ਨਹੀਂ ਤੇ ਅਗਰ ਤੁਸੀਂ ਇਹ ਨੂੰ ਇਬਰਤ ਦਾ ਨਿਸ਼ਾਨਾ ਬਣਾਣਾ ਚਾਹੁੰਦੇ ਹੋ ਤੇ ਨਹੀਂ ਫਿਰ ਇਸ ਇਹ ਬਾਰਬੇਰਿਜ਼ਮ ਜਿਹੜੀ ਐਕਸਟਰੀਮਿਜ਼ਮ ਜਿਹੜੀ ਇਹ ਕਿਸੇ ਵੀ ਰਿਲੀਜੀਅਨ ਚ ਕਿਸੇ ਵੀ ਆਈਡੀਓਲੋਜੀ ਚ ਐਕਸੈਪਟੇਬਲ ਨਹੀਂ ਹੋਣੀ ਚਾਹੀਦੀ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬਾ ਡਾਕਟਰ ਸਾਹਿਬਾ ਨੇ ਬਿਲਕੁਲ ਸਹੀ ਗੱਲ ਕਰ ਦਿੱਤੀ ਕਿ 47 ਤੋਂ ਬਾਅਦ ਹੁਣ ਤੱਕ ਦੋਵਾਂ ਪੰਜਾਬਾਂ ਨੂੰ ਇਕੱਠੇ ਕਰਨ ਵਾਸਤੇ ਬਹੁਤ ਜ਼ਿਆਦਾ ਕੁਰਬਾਨੀਆਂ ਦਿੱਤੀਆਂ ਬਹੁਤ ਜ਼ਿਆਦਾ ਮਿਹਨਤ ਕੀਤੀਆਂ ਤੇ ਇਸ ਤਰ੍ਹਾਂ ਦੇ ਫੋਨੇਟਿਕ ਲੋਕਾਂ ਦੇ ਜਾਂ ਇੱਕ ਦੇ ਇੰਡੀਵਿਜੂਅਲ ਐਕਟ ਜਾਂ ਕਿਤੇ ਇਸਤੇਮਾਲ ਹੋਣ ਵਾਲੇ ਜਾਂ ਕਿਤੇ ਕੁਸਾਜ਼ੇਸ਼ ਡਿਜ਼ਾਈਨ ਜੋ ਵੀ ਤੁਸੀਂ ਦੀ ਗੱਲ ਉਹਦੇ ਜਿਸ ਤਰ੍ਹਾਂ ਦਾ ਅਗਰ ਕੋਈ ਇੰਡੀਵਿਜੂਅਲ ਐਕਟ ਹੋ ਜਾਂਦਾ ਤੇ ਉਹਨੂੰ ਨਾ ਧਾਰਮਿਕ ਲੈਂਸ ਤੋਂ ਦੇਖੋ ਨਾ ਉਹਨੂੰ ਨੈਸ਼ਨਲ ਲੈਂਸ ਤੇ ਦੇਖੋ ਹੁਣ ਜਸ ਦੇਖੋ ਕਿ ਇੱਕ ਬੰਦਾ ਸੀ ਉਹਨੇ ਕ੍ਰਾਈਮ ਕੀਤਾ ਤੇ ਉਸ ਕ੍ਰਾਈਮ ਦਾ ਜਿਹੜਾ ਆਪਣਾ ਉਹਨੂੰ ਸਦਾ ਜਿਹੜੀ ਕੋਰਟ ਜੋ ਵੀ ਕਾਨੂੰਨ ਦਿੰਦਾ ਉਹਦੇ ਮੁਤਾਬਕ ਚੱਲਣਾ ਚਾਹੀਦਾ ਤੁਸੀਂ ਵੀ ਇੰਜ ਹੀ ਵੇਖੋ ਮੈਂ ਹਮੇਸ਼ਾ ਆਪਣੇ ਪ੍ਰੋਗਰਾਮ ਚ ਕਹਿੰਦਾ ਕਿ ਇਸ ਬੰਦੀ ਨੂੰ ਲੈ ਕੇ ਨਾ ਤੁਸ ਨਾ ਸੇਕੀ ਸੰਗਤਾ ਨੇ ਉਹਨਾਂ ਨੇ ਪਾਕਿਸਤਾਨ ਦੇ ਬਲੇ ਨੂੰ ਕੋਈ ਕੋਈ ਮਾਰਾ ਕੋਈ ਦਿਲ ਖਟਾ ਕਰਨਾ ਨਾ ਤੁਸੀਂ ਇੱਥੇ ਧਾਰਮਿਕ ਜਿਹੜੀਆਂ ਯਾਤਰਾਵਾਂ ਨੇ ਉਹਨਾਂ ਨੂੰ ਤੁਸੀਂ ਆਪਣਾ ਦੇਣਾ ਤਿਆਗਣਾ ਇਹ ਇਹ ਲੋਕਾਂ ਦੀ ਸਾਜ਼ਿਸ਼ ਵੀ ਹੋ ਸਕਦੀ ਹੈ ਤੁਹਾਨੂੰ ਤੁਹਾਡੇ ਧਰਮ ਤੋਂ ਤੁਹਾਡੇ ਧਰਮ ਜਾਂ ਯਾਨੀ ਕਿ ਯਾਤਰਾ ਤੋਂ ਦੂਰ ਕਰਨ ਵਾਸਤੇ ਸਾਜ਼ਿਸ਼ਾਂ ਵੀ ਹੋ ਸਕਦੀਆਂ ਤੁਸੀਂ ਉਸ ਸਾਜ਼ਿਸ਼ਾਂ ਦੇ ਹਸਤਾ ਨਹੀਂ ਬਣਨਾ ਤੇ ਡਾਕਟਰ ਸਾਹਿਬ ਨੇ ਜਿਹੜੀ ਗੱਲਾਂ ਕਹੀਆਂ ਨੇ ਉਹਤੇ ਧਿਆਨ ਦੇਣਾ ਲੋਕਾਂ ਨੂੰ ਜੀਣ ਦਾ ਹੱਕ ਦਿਓ ਲੋਕਾਂ ਨੇ ਅਗਰ ਕੋਈ ਗਲਤੀ ਕਰਦਾ ਤਾਂ ਉਹਨੂੰ ਪਾੜ ਕੇ ਸਮਝਾਓ ਉਹਦੀ ਜਾਨ ਲੈਣਾ ਜਾਂ ਉਹਨੂੰ ਵੈਸੇ ਬਹੁਤ ਜ਼ਿਆਦਾ ਮੋਸ਼ਲੇ ਤੋਂ ਕੱਢ ਕੇ ਪਰੇ ਮਾਰਨਾ ਐ ਕੋਈ ਹੱਲ ਨਹੀਂ ਇਜਾਜ਼ਤ ਦਿਓ ਚੜ੍ਹਦੀ ਕਲਾ